ਸੱਚੀ ਗੱਲ ਜੀ ਜ਼ਿੰਦਗੀ ਚ ਸਰੀਰਾਂ ਦੇ ਨਾਲ ਪ੍ਰੋਬਲਮਸ ਤਾਂ ਆਉਂਦੀਆਂ ਨੇ ਪਰ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਨਾ ਪੈਰ ਦੁਖਦਾ ਹੋਵੇ ਦੰਦ ਦੁਖਦਾ ਹੋਵੇ ਈਵਨ ਮਤਲਬ ਤੁਹਾਡੇ ਸ਼ੋਲਡਰ ਪੇਨ ਹੈ ਨੀ ਪੇਨ ਬੁਖਾਰ ਚੜ ਗਿਆ ਸਾਨੂੰ ਬਹੁਤ ਵੱਡੀਆਂ ਮੁਸੀਬਤਾਂ ਲੱਗਦੀਆਂ ਇੱਥੋਂ ਤੱਕ ਕਿ ਨਜ਼ਲਾ ਜ਼ੁਕਾਮ ਨੀਆ ਸਿਰਦਰਦ ਹੋਵੇ ਉਹ ਵੀ ਸਾਨੂੰ ਪ੍ਰੋਬਲਮ ਲੱਗਦੀ ਹੈ ਪਰ ਇੱਕ ਚੀਜ਼ ਜਿਹੜੀ ਬੜੀ ਸੀਰੀਅਸ ਹੈ ਸਾਨੂੰ ਕਦੇ ਪ੍ਰੋਬਲਮ ਹੀ ਨਹੀਂ ਲੱਗਦੀ ਉਹ ਹੈ ਮੈਂਟਲ ਹੈਲਥ ਸਾਡੀ ਆਪਣੀ ਹੋਵੇ ਜਾਂ ਕਿਸੇ ਦੀ ਸਭ ਤੋਂ ਪਹਿਲਾਂ ਤਾਂ ਲੋਕ ਇਹ ਗੱਲ ਐਡਮਿਟ ਕਰਨ 'ਚ ਹੀ ਔਖੇ ਮਹਿਸੂਸ ਕਰਦੇ ਆ ਕਿ ਮੇਰੇ ਕੋਈ ਮੈਂਟਲ ਹੈਲਥ ਨਾਲ ਇਸ਼ੂਸ ਚੱਲ ਰਹੇ ਨੇ ਮੈਂ ਕਿਸੇ ਸਟ੍ਰੈਸ ਜਾਂ ਡਿਪਰੈਸ਼ਨ ਸ਼ਬਦ ਤਾਂ ਸਾਡੇ ਸੁਣਨਾ ਹੀ ਨਹੀਂ ਚਾਹੁੰਦੇ ਕਿਸੇ ਨੂੰ ਕਹੋ ਤਾਂ ਗੱਲ ਪੈ ਜਾਂਦੀ ਹੈ ਕਿ ਤੂੰ ਮਨ ਕਹਿ ਰਿਹਾ ਤੂੰ ਡਿਪਰੈਸ਼ਨ ਚ ਪਰ ਇਹ ਬਹੁਤ ਸੀਰੀਅਸ ਮੈਟਰ ਹੈ ਮੈਂਟਲ ਹੈਲਥ ਦਾ ਮਤਲਬ ਸਿਰਫ ਇਹ ਨਹੀਂ ਹੁੰਦਾ ਕਿ ਦਿਮਾਗ 'ਚ ਨੁਕਸ ਪੈ ਗਿਆ ਜਾਂ ਡਿਪਰੈਸ਼ਨ ਹੀ ਹੈ ਮੈਂਟਲ ਹੈਲਥ ਨਾਲ ਛੋਟੇ ਛੋਟੇ ਕਈ ਇਸ਼ੂਸ ਵੀ ਜੁੜੇ ਹੁੰਦੇ ਨੇ ਹਾਂ ਜਿਹੜੇ ਵੱਡੀਆਂ ਪ੍ਰੋਬਲਮਸ ਨੂੰ ਲੀਡ ਕਰਦੇ ਨੇ ਔਰ ਸਾਡੀਆਂ ਹੋਰ ਵੀ ਕਈ ਬਿਮਾਰੀਆਂ ਸਾਡੇ ਅੰਦਰ ਸੋ ਮੈਂਟਲ ਹੈਲਥ ਤੇ ਗੱਲ ਹੋਣੀ ਚਾਹੀਦੀ ਹੈ ਮੈਂਟਲ ਹੈਲਥ ਦਾ ਜ਼ਿਕਰ ਹੋਣਾ ਚਾਹੀਦਾ ਹੈ ਤੇ ਡਿਸਕਸ਼ਨ ਹੋਣੀ ਚਾਹੀਦੀ ਹੈ ਇਹਦੇ ਨਾਲ ਤੁਸੀਂ ਆਪਣਾ ਆਪਣੇ ਪਰਿਵਾਰ ਦਾ ਤੇ ਆਲੇ ਦੁਆਲੇ ਵਾਲਿਆਂ ਦਾ ਭਲਾ ਕਰ ਸਕਦੇ ਹੋ ਤੁਸੀਂ ਸਮਝ ਸਕਦੇ ਹੋ ਕਿਸੇ ਨੂੰ ਕਿਸੇ ਦੀ ਪ੍ਰੋਬਲਮ ਨੂੰ ਕੋਈ ਤੁਹਾਡੀ ਪ੍ਰੋਬਲਮ ਨੂੰ ਸਮਝ ਸਕਦਾ ਤੇ ਇੱਕ ਇਸੇ ਆ ਰਸਤੇ ਤੇ ਇੱਕ ਬੜਾ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਪ੍ਰਬਾਸਰਾ ਜਿਹੜਾ ਖਰੜ ਤੋਂ ਅੱਗੇ ਕੋਰਾਲੀ ਤੋਂ ਪਹਿਲਾਂ ਪ੍ਰਬਾਸਰਾ ਆਪਾਂ ਜਾਣਦੇ ਹਾਂ ਕਿ ਇਹ ਸਹਾਰਾ ਲੋਕਾਂ ਦਾ ਘਰ ਹੈ ਤੇ ਉਥੇ 28 ਮਈ ਨੂੰ ਸ਼ਾਮੀ 4 ਤੋਂ 7 ਵਜੇ ਤੱਕ ਮੈਂਟਲ ਹੈਲਥ ਤੇ ਗੱਲ ਕਰਨ ਲਈ ਇੱਕ ਬਹੁਤ ਵੱਡਾ ਸੈਮੀਨਾਰ ਜਾਂ ਇਕੱਠ ਹੋ ਰਿਹਾ ਸੈਮੀਨਾਰ ਨਹੀਂ ਕਹਿ ਸਕਦਾ ਉਹ ਰੱਚ ਮੈਂ ਪਹੁੰਚ ਰਿਹਾ ਹਾਂ ਮੈਂ ਕੋਸ਼ਿਸ਼ ਕਰਾਂਗਾ ਕਿ ਮੇਰੇ ਮੈਂ ਚਾਹੁੰਦਾ ਕਿ ਯੰਗਸਟਰਸ ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਆਉਣ ਕਾਲਜਸ ਤੋਂ ਸਕੂਲਾਂ ਤੋਂ ਜਾਂ ਪ੍ਰਾਈਵੇਟ ਜੌਬਸ ਤੋਂ ਗਵਰਨਮੈਂਟ ਜੌਬਸ ਤੋਂ ਜਿੱਥੋਂ ਵੀ ਆਉਣਾ ਚਾਹੁੰਦਾ ਆਓ ਆਪਾਂ ਸਾਰੇ ਰਲ ਕੇ ਮੈਂਟਲ ਹੈਲਥ ਦੇ ਉੱਤੇ ਗੱਲ ਕਰੀਏ ਤੇ ਕੁਝ ਸਵਾਲ ਤੁਸੀਂ ਮੈਨੂੰ ਕਰੋ ਮੈਂ ਜਵਾਬ ਦਿਆਂ ਮੇਰੇ ਕੋਲ ਕੋਈ ਸਵਾਲ ਹੋਵੇਗਾ ਤਾਂ ਮੈਂ ਵੀ ਤੁਹਾਨੂੰ ਪੁੱਛਾਂਗਾ ਆਓ ਸਾਰੇ ਮਿਲਦੇ ਹਾਂ 28 ਮਈ ਨੂੰ ਪ੍ਰਭਾਸਰਾ ਕੋਰਾਲੀ ਸ਼ਾਮ 4 ਵਜੇ ਤੋਂ ਲੈ ਕੇ 7 ਵਜੇ ਤੱਕ ਸਿਰਫ ਮੈਂਟਲ ਹੈਲਥ ਤੇ ਗੱਲ ਕਰਾਂਗੇ ਮਿਲਦੇ ਜੀ